ਟਿਕਟ ਆਪਾਂ ਕਟਾ ਲਈ ਹੈ ਤੇ ਟਿਕਟ ਇੱਥੋਂ ਸਿੱਧੀ ਲੁਧਿਆਣੇ ਦੀ ਕਟਾਈ ਹੈ।
ਪਾਣੀ ਠੰਡਾ, ਪਾਣੀ ਠੰਡਾ, ਪਾਣੀ, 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 ਪਾਣੀ ਠੰਡਾ, ਪਾਣੀ, ਪਾਣੀ।
ਨਵੇਂ ਮਹੀਨੇ ਦੀ ਪਹਿਲੀ ਤਰੀਕ, ਦਿਨ ਸੋਮਵਾਰ 2025। ਤੇ ਸਾਹਮਣੇ ਸਕਰੀਨ ਤੇ ਜਿਹੜਾ ਸ਼ਹਿਰ ਦੇਖ ਰਹੇ ਹੋ, ਇਹ ਭਾਈ ਕਲਕੱਤਾ। ਇਹ ਖਾਸਾ ਹੀ ਵੱਡਾ ਸ਼ਹਿਰ ਹੈ ਤੇ ਜਿਹਦੇ ਵਿੱਚ ਆਪਾਂ ਪਹਿਲੀ ਵਾਰ ਆਏ ਹਾਂ। ਤੇ ਸਾਹਮਣੇ ਹੈ ਜਿਹੜਾ ਸ਼ੈੱਡ ਜੇ ਪਾ ਰੱਖਿਆ ਨੀਲੇ ਜੇ, ਇਹ ਮੈਟਰੋ ਸਟੇਸ਼ਨ ਹੈ ਇੱਥੇ। ਤੇ ਇਹ ਭਾਈ ਪੰਜ ਭਾਗਾਂ 'ਚ ਵੰਡਿਆ ਹੋਇਆ ਕਲਕੱਤਾ ਸ਼ਹਿਰ ਜਿਹੜਾ। ਇਹਦੀ ਆਬਾਦੀ ਵੀ ਇੰਡੀਆ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਆਬਾਦੀ ਵਾਲਾ ਸ਼ਹਿਰ ਕਿਹਾ ਜਾਂਦਾ ਕਲਕੱਤਾ। ਤੇ ਸਾਹਮਣੇ ਵੱਡੀਆਂ ਵੱਡੀਆਂ ਬਿਲਡਿੰਗਾਂ ਦੇਖੀ ਜਾਂਦੇ ਤੁਸੀਂ ਸਕਰੀਨ ਤੇ ਜਿਹੜੀਆਂ। ਤੇ ਤੜਕੇ ਤੜਕੇ ਆਪਾਂ ਆਪਣੇ ਕੱਪੜੇ ਵੀ ਧੋ ਲਏ ਸੀਗੇ, ਸਾਰੇ ਧੋਤੇ ਪਏ ਆ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਕਲਕੱਤਾ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਨਵੇਂ ਬਲੌਗ 'ਚ, ਨਵੀਂ ਵੀਡੀਓ 'ਚ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਆਪਣੇ ਕੱਪੜੇ ਦੇਖ ਲਈਏ, ਸੁੱਕ ਗਏ ਤਾਂ ਫਿਰ ਲਾਹ ਲਈਏ। ਸੁੱਕੇ ਪਏ ਆ। 6-7 ਦਿਨ ਹੋ ਗਏ ਸੀਗੇ ਭਾਈ ਕੱਪੜੇ ਆਪਾਂ ਧੋਤੇ ਨਹੀਂ ਸੀਗੇ, ਤੇ ਅੱਜ ਆਪਾਂ ਨੂੰ ਸਮਾਂ ਮਿਲਿਆ ਤੇ ਆਪਾਂ ਕੱਪੜੇ ਵੀ ਧੋ ਲਏ ਆ। ਤੇ ਨਾਲੇ ਸਾਰਿਆਂ ਨੂੰ ਦੱਸ ਦਈਏ, ਆਪਾਂ ਅੱਜ ਆਪਣੇ ਪਿੰਡ ਅਨੂਪਗੜ੍ਹ ਰਾਜਸਥਾਨ ਚੱਲੇ ਆਂ। ਗੱਲਬਾਤ ਐਵੇਂ ਹੋਈ ਕਿ ਹਰਪਾਲ ਬਾਈ ਨੇ ਜਾਣਾ ਸੀਗਾ ਤੇ ਫਿਰ ਮੈਂ ਵੀ ਸਕੀਮ ਕਰ ਲਈ, ਕਿਉਂਕਿ ਮੇਰਾ ਵੀ ਜਿਹੜਾ ਬੈਂਕ ਜੇ ਦਾ ਕੰਮ ਹੈ ਉਹ ਥੋੜ੍ਹਾ ਜਿਹਾ ਪਿਆ ਸੀਗਾ, ਕਿਉਂਕਿ ਖਾਤਾ ਵਗੈਰਾ ਆਪਣਾ ਹੈ ਨਹੀਂ ਗਾ। ਤੇ ਜਿਹੜਾ ਹੈਗਾ ਜਿੱਥੇ ਆਪਾਂ ਕੰਮ ਕਰਦੇ ਸੀ ਬਠਿੰਡੇ ਕੰਪਨੀ 'ਚ, ਉਹਨਾਂ ਦੇ ਖੁਲ੍ਹਾਇਆ ਵਾ ਖਾਤਾ। ਤੇ ਬਿੱਟੂ ਬਾਈ ਕਹਿੰਦਾ, ਭਾਈ ਤੂੰ ਆਪਦਾ ਹੀ ਖਾਤਾ ਖੁਲ੍ਹਾਇਆ ਰਾਜਸਥਾਨ ਦਾ ਆਪਦੀ ਸਟੇਟ ਦੇ ਵਿੱਚ, ਤੇ ਉਹ ਸਹੀ ਰਹੂਗਾ। ਐਸੇ ਕਰਕੇ ਆਪਾਂ ਸਕੀਮ ਕੀਤੀ ਤੇ ਫਿਰ ਆਪਾਂ ਕਿਹਾ ਵੀ ਚੱਲ ਹਰਪਾਲ ਬਾਈ ਨਾਲ ਜਾਈ ਜਾਂਦਾ ਤਾਂ ਉਹਦੇ ਨਾਲ ਆਪਾਂ ਵੀ ਜਾ ਜਾਂਦੇ ਹਾਂ, ਕਿਉਂਕਿ ਆਪਣੇ ਕੋਲ ਸਮਾਂ ਹੈਗਾ 5-6 ਦਿਨਾਂ ਦਾ। ਤੇ ਇਹਦੇ ਕਰਕੇ ਆਪਾਂ ਸਕੀਮ ਕਰ ਲਈ ਤੇ ਫਿਰ ਕੱਪੜਾ ਲੱਤਾ ਵੀ ਧੋ ਲਿਆ ਤੇ ਤਿਆਰੀਆਂ ਵੱਟ ਲਈਆਂ ਆਪਣੇ ਸ਼ਹਿਰ ਨੂੰ ਜਾਣ ਵਾਸਤੇ, ਅਨੂਪਗੜ੍ਹ ਨੂੰ। ਤੇ ਇਹ ਆਪਾਂ ਨੂੰ ਬਾਬਾ ਜੀ ਹੋਰਾਂ ਨੇ ਰੂਮ ਦਿੱਤਾ ਸੀਗਾ, ਰੂਮ ਨੰਬਰ 4। ਤੇ ਇੱਧਰ ਆਪਣੇ ਨਾਲ ਦੇ ਸਾਥੀ ਵੀ ਤਿਆਰ ਹੋਏ ਖੜ੍ਹੇ ਆ। ਤੇ ਹਰਪਾਲ ਬਾਈ, ਤਿਆਰੀਆਂ ਵੱਟ ਲਈਆਂ ਪੂਰੀਆਂ ਪਿੰਡ ਨੂੰ ਜਾਣ ਵਾਸਤੇ? ਠੀਕ ਹੈ, ਬੈਗ ਪੂਰਾ ਤਿਆਰ ਕਰੀ ਖੜ੍ਹਾ ਹੈ। ਤੇ ਇੱਧਰ ਆਪਣੇ ਬਿੱਟੂ ਬਾਈ ਵੀ ਕਿੱਟਾਂ ਕੁੱਟਾਂ ਪਾ ਕੇ ਤੇ ਸ਼ਹਿਰ ਘੁੰਮਣ ਵਾਸਤੇ ਤਿਆਰੀਆਂ ਵੱਟੀ ਖੜ੍ਹੇ ਆ। ਹਜੇ ਤੱਕ ਤਾਂ ਇਹਨਾਂ ਦੇ ਨਾਲ ਆਪਾਂ 7 ਵਜੇ ਤੱਕ ਹੈਗੇ ਆ। ਆਪਣੀ ਜਿਹੜੀ 7 ਵਜੇ ਟ੍ਰੇਨ ਆ ਹਰਪਾਲ ਬਾਈ?
ਹਾਂ।
ਠੀਕ ਹੈ ਭਾਈ।
ਤੇ ਹੁਣ ਆਪਾਂ ਚੱਲਦੇ ਹਾਂ ਸ਼ਹਿਰ ਵੱਲ, ਕੀ ਗੱਲਬਾਤ ਇੱਥੋਂ ਦੀ ਸ਼ਹਿਰ ਦੀ ਉਹ ਤੁਹਾਨੂੰ ਸਾਰੀ ਦਿਖਾਵਾਂਗੇ 7 ਵਜੇ ਤੱਕ। ਉਹ ਤੋਂ ਬਾਅਦ ਚੋਂ ਬਿੱਟੂ ਬਾਈ ਦੇ ਚੈਨਲ ਤੇ ਤੇ ਨੀਸ਼ੂ ਬਾਈ ਦੇ ਚੈਨਲ ਤੇ ਤੁਸੀਂ ਕਲਕੱਤਾ ਸ਼ਹਿਰ ਦੀਆਂ ਸਾਰੀਆਂ ਵੀਡੀਓ ਦੇਖੋਗੇ। ਗੁਰਦੁਆਰਾ ਸਿੰਘ ਸੰਗਤ, ਤੇ ਜਿੱਥੇ ਆਪਣੀ ਕੱਲ੍ਹ ਦੀ ਰਾਤ ਬਤੀਤ ਹੋਈ ਸੀਗੀ ਤੇ ਗੁਰੂ ਮਹਾਰਾਜ ਜੀ ਦਰਸ਼ਨ ਕਰਿਆਂ ਦੇ ਨਾਲੇ ਸਾਰੀ ਸੰਗਤ ਨੇ ਕਰ ਲਿਆ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਗੁਰੂ ਮਹਾਰਾਜ ਜੀ ਤੋਂ ਆਗਿਆ ਲੈ ਕੇ ਕਰ ਲਈ ਹੈ। ਸਾਰਿਆਂ ਦਾ ਅੱਜ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਹੁਣ ਆਪਣੇ ਸਾਥੀਆਂ ਨੂੰ ਪੁੱਛਦੇ ਆਂ ਵੀ ਕਿੱਧਰ ਜਾਣਾ ਹੈ। ਨੀਸ਼ੂ ਬਾਈ, ਨੀਸ਼ੂ ਬਾਈ, ਆਪਾਂ ਹੁਣ ਕਿੱਧਰ ਜਾਣਾ? ਠੀਕ ਹੈ, ਠੀਕ ਹੈ। ਤੇ ਆਪਣੇ ਨਾਲ ਅੰਕਲ ਜੀ ਜਾਈ ਜਾਂਦੇ, ਦੱਸਣਗੇ, ਕਹਿੰਦੇ ਵੀ ਤੁਸੀਂ ਉੱਥੇ ਘੁੰਮ ਕੇ ਆਇਓ। ਉਹ ਆਪਾਂ ਨੂੰ ਨਹੀਂ ਪਤਾ ਤੇ ਉਹ ਬਿੱਟੂ ਬਾਈ ਨੂੰ ਜਾਂ ਨੀਸ਼ੂ ਬਾਈ ਨੂੰ ਥੋੜ੍ਹਾ ਜਿਹਾ ਪਤਾ ਹੈ, ਤੇ ਆਪਾਂ ਹੁਣ ਇਹਨਾਂ ਦੇ ਨਾਲ ਹੀ ਚੱਲਦੇ ਹਾਂ। ਆਪਾਂ ਇਸ ਟਾਈਮ ਖੜ੍ਹੇ ਹਾਂ ਨਗਰ ਰੋਡ ਤੇ। ਭਾਈ ਇੱਥੋਂ ਦੀ ਜਿਹੜੀਆਂ ਲੋਕਲ ਟ੍ਰੇਨਾਂ ਵੀ ਚੱਲਦੀਆਂ ਇੱਧਰ ਉੱਧਰ ਜਾਣ ਵਾਸਤੇ, ਤੇ ਆਪਾਂ ਟਿਕਟ ਲੈ ਲਈਏ, 10 ਰੁਪਏ ਲੱਗੇ ਆ। ਤੇ ਆਪਾਂ ਇਸ ਟਾਈਮ ਚੱਲੇ ਹਾਂ ਖਿਦਰਪੁਰ। ਤੇ ਇੱਧਰ ਟ੍ਰੇਨ ਚੱਲਦੀ ਹੈ, ਉੱਤੇ ਚੱਲਦੀ ਹੈ ਮੈਟਰੋ, ਇੱਥੋਂ ਦੀ ਹੋ ਕੇ ਤੇ ਬਾਹਰ ਨੂੰ ਨਿਕਲਦੀ ਹੈ ਤੇ ਅੱਗੇ ਅੰਡਰਗਰਾਉਂਡ ਜਾਂਦੀ ਹੈ ਥੱਲੇ। ਇੱਧਰ ਆਪਣੇ ਨਾਲ ਦੇ ਸਾਥੀ ਬੈਠੇ ਆ, ਟ੍ਰੇਨ ਦੀ ਵੇਟ ਕਰੀ ਜਾਂਦੇ ਆ। ਟ੍ਰੇਨ ਆਊਗੀ 2:40 ਤੇ, ਤੇ ਇਸ ਟਾਈਮ 20 ਮਿੰਟ ਹੋਏ ਆ ਤੇ 20 ਮਿੰਟ ਆਪਾਂ ਨੂੰ ਇੱਥੇ ਬੈਠਣਾ ਪਊਗਾ। ਟ੍ਰੇਨ ਵਾਲਾ ਜਿਹੜਾ ਆਪਾਂ ਕੈਂਸਲ ਕਰਤਾ ਤੇ 10-10 ਰੁਪਏ ਟਿਕਟ ਕਟਾਈ ਸੀਗੀ ਤੇ ਉਹ ਆਪਾਂ ਵਾਪਿਸ ਕੈਂਸਲ ਕਰਿਆ ਏ ਦੇ ਆਏ ਉੱਥੇ ਜਾ ਕੇ। ਤੇ ਹੁਣ ਆਪਾਂ ਭਾਈ ਹੁਣ ਮੈਟਰੋ ਦੀ ਟਿਕਟ ਲੈਣ ਲੱਗੇ ਆ ਤੇ ਆਨਲਾਈਨ ਨੀਸ਼ੂ ਬਾਈ ਉਂਗਲਾਂ ਮਾਰੀ ਜਾਂਦਾ ਹੈ ਤੇ ਇੱਕ ਇੱਕ ਕਰਕੇ ਜਿਹੜੀ ਟੋਕਣ ਜਿਹੇ ਆਈ ਜਾਂਦੇ ਹੈਗੇ ਆ। ਲੈ ਭਾਈ ਫੜਾ ਦੇ, ਮੇਰੀ ਵਾਰੀ ਆ ਗਈ ਆ।
ਹਾਵੜਾ ਦਾ ਪੁੱਲ ਬਣਿਆ ਹੋਇਆ ਜੀ।
ਚੱਕ ਚੱਕ, ਇਹ ਨਹੀਂ ਦਬਣਾ, ਸਕੈਨ ਨਹੀਂ ਹੋਣਾਗਾ ਇਹ। ਚੱਲ ਕਰ ਦੇ। ਕਿੰਨੇ 20 ਰੁਪਏ ਲੱਗਦੇ ਇੱਕ ਦੇ? ਇੱਧਰ ਭਾਈ ਪਟਕ ਦੇ ਟੋਕਨ ਸਿੱਟ ਦਿੰਦੀ ਆ ਮਸ਼ੀਨ ਜੀ, ਇਹੋ ਜਿਹਾ ਹਰੇ ਕਲਰ ਦਾ, ਰੰਗ ਬਰੰਗੇ ਜਿਹੇ ਆਉਂਦੇ ਆ ਕਈ ਵਾਰੀ। ਆਉਣ ਵਾਲਾ ਇਹ ਉਹ ਆ ਗਿਆ। ਠੀਕ ਹੈ, ਆ ਵੀ ਕੰਮ ਸੂਤ ਆ।
ਇਹਦੀ ਪੂਛ ਜੀ ਮਗਰਲੀ ਆ ਗਈ ਤੇ ਸ਼ੀਸ਼ੇ ਖੁੱਲਣਗੇ ਤੇ ਫਿਰ ਆਪਾਂ ਅੰਦਰ ਨੂੰ ਚੱਲਦੇ ਆਂ। ਲੋ ਭਾਈ, ਹਾਂ ਇਹ ਹੈ ਅੰਦਰ ਤਾਂ ਜਮਾਂ ਬਰਫ਼ ਜੰਮਣ ਵਾਲਾ ਹਾਲ ਹੋਇਆ ਪਿਆ। ਆ ਖੜੇ ਆਪਣੇ ਸਾਥੀ, ਲੈ ਜੀ ਬਹਿ ਗਏ। ਨੀਸ਼ੂ ਬਾਈ ਨੇ ਤਾਂ ਚੌਂਕੜੀ ਮਾਰ ਲਈ ਹੈ ਨਾਲ ਦੀ ਨਾਲ ਆਉਂਦੇ ਸਾਰ। ਇਹ ਤਾਂ ਉਹ ਗੱਲਬਾਤ ਹੈ ਜਿਵੇਂ ਜਰਨਲ ਡੱਬਾ ਹੁੰਦਾ ਹੈ, ਚੱਲ ਪਈ ਹੈ। ਜਿਵੇਂ ਤੂੜੀ ਵਾਲਾ ਭੌਂਗ ਲੱਦਿਆ ਹੁੰਦਾ ਨਾ, ਉਵੇਂ ਲੱਦੀ ਵੀ ਸੀ ਇਹ ਤਾਂ। ਇਹ ਤਾਂ ਕੋਈ ਮੈਟਰੋ ਮੂਟਰੋ ਵਾਲਾ ਹਿਸਾਬ ਕਿਤਾਬ ਲੱਗਿਆ ਨਹੀਂ ਆਪਾਂ ਨੂੰ। ਆਪਾਂ ਚੱਲੇ ਹਾਂ ਪੰਜਾਬ ਨੂੰ ਤੇ ਆਪਣੀ ਇੱਧਰੋਂ ਟ੍ਰੇਨ ਆਈ ਸੀ ਤੇ ਉਸ ਕਰਕੇ ਚੰਗਾ ਧਿਆਨ ਰੱਖੀ ਤੂੰ ਇੱਥੇ ਲੱਗੇ ਜੇ ਕਿਸੇ ਮਗਰ ਨਾ ਲੱਗ ਜੀ, ਹੁਣ ਲੱਗ ਗਿਆ ਸੀਗਾ। ਇੱਧਰ ਜੱਫੀਆਂ ਪਈ ਜਾਂਦੀਆਂ ਕਿਉਂਕਿ ਆਪਾਂ ਤਾਂ ਜਾਣਾ ਤਾਂ ਇਹਨਾਂ ਦੇ ਨਾਲ ਸੀਗਾ। ਇੱਥੋਂ ਟ੍ਰੇਨਾਂ ਜਿਹੜੀਆਂ ਮੈਟਰੋ ਉਹ ਥੋੜ੍ਹੀਆਂ ਤੰਗ ਕਰਦੀਆਂ ਟਾਈਮ ਨਾਲ। ਠੀਕ ਹੈ, ਠੀਕ ਹੈ, ਚੰਗਾ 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 ਬਈ, ਠੀਕ ਹੈ। ਤੇ ਇੱਧਰ ਆਪਣੀ ਟ੍ਰੇਨ ਆ ਗਈ। ਬਾਕੀ ਦੀ ਗੱਲਬਾਤ ਆਪਾਂ ਟ੍ਰੇਨ ਮੈਟਰੋ ਚੜ੍ਹ ਕੇ ਕਰਦੇ ਆਂ ਵੀ ਆਪਾਂ ਪੁੱਠੇ ਕਿਉਂ ਚੜ੍ਹ ਗਏ। ਗੱਲਬਾਤ ਐਵੇਂ ਸੀਗੀ ਕਿ ਇੱਧਰ ਦੀ ਜਿਹੜੀ ਮੈਟਰੋ ਹੈ ਉਹ ਟਾਈਮ ਬਹੁਤ ਲਾਉਂਦੀਆਂ ਤੇ ਇਹਨਾਂ ਦੇ ਨਾਲ ਜਾਂਦੇ ਆਪਾਂ ਤਾਂ ਲੇਟ ਹੋ ਜਾਂਦੇ। ਆਪਣੀ 7 ਵਜੇ ਟ੍ਰੇਨ ਹੈ, ਇਹਦੇ ਕਰਕੇ। ਠੀਕ ਹੈ, ਠੀਕ ਹੈ। ਤੇ ਹੁਣ ਇਹ ਆਪਣੇ ਤੋਂ ਅੱਡ ਹੋ ਗਏ ਤੇ ਆਪਾਂ ਇਹਨਾਂ ਤੋਂ ਅੱਡ ਹੋ ਗਏ। ਤੇ ਹੁਣ ਇਹ ਚਿਹਰੇ ਦੋ ਆ ਜਿਹੜੇ ਸ਼ਾਮ ਨੂੰ 7 ਵਾਲੀ ਟ੍ਰੇਨ ਫੜਨਗੇ ਤੇ ਪੰਜਾਬ ਨੂੰ ਜਾਣਗੇ। ਬੋਰਡ ਦੇ ਉੱਤੇ ਲਿਖਿਆ ਵਾ ਹਾਵੜਾ ਹਾਵੜਾ ਮੈਟਰੋ ਜਾਣੇ ਕਾ ਰਸਤਾ। ਤੇ ਭਾਈ ਇੱਥੇ ਗ੍ਰੀਨ ਗ੍ਰੀਨ ਪੈਰ ਵੀ ਵੰਡੇ ਵੇ ਆ ਵੀ ਐਸ ਤੇ ਤੁਰੇ ਜਾਓ ਤੇ ਹਾਵੜਾ ਜਿਹੜਾ ਮੈਟਰੋ ਸਟੇਸ਼ਨ ਆ ਇੱਥੇ ਉੱਪਰ ਨੀਚੇ ਤਿੰਨ ਚਾਰ ਚੱਲਦੇ ਆ, ਉਹਦੇ ਕਰਕੇ ਉਲਝ ਜਾਂਦਾ ਬੰਦਾ। ਇਹ ਨਿਸ਼ਾਨ ਜੇ ਵੰਡੇ ਵੇ ਤੇ ਤੁਰੇ ਜਾਓਗੇ ਤੇ ਹਾਵੜਾ ਮੈਟਰੋ ਸਟੇਸ਼ਨ ਤੇ ਪਹੁੰਚ ਜਾਓਗੇ ਤੁਸੀਂ। ਤੇ ਭੀੜ ਭੜੱਕਾ ਇੱਥੇ ਬਹੁਤ ਜ਼ਿਆਦਾ ਹੈ, ਬੰਦਾ ਉਹੀ ਉਲਝ ਜਾਂਦਾ ਹੈਗਾ ਭੀੜ ਭੜੱਕਾ ਦੇਖ ਕੇ ਇੰਨਾ। ਇੱਧਰ ਸਿੱਧੀਆਂ ਪੌੜੀਆਂ ਬਣੀਆਂ ਹੋਈਆਂ ਤੇ ਇੱਧਰ ਲਿਫਟ ਜਾਂਦੀ ਹੈਗੀ ਹੈ। ਤੇ ਆਪਾਂ ਪੌੜੀਆਂ ਤੇ ਉਤਰੀ ਜਾਂਦੇ ਆ। ਲਿਫਟ 'ਚ ਵੀ ਭੀੜ ਬਹੁਤ ਹੈ ਇਹਦੇ ਕਰਕੇ।
ਸਹੀ ਤਾਂ ਉਤਰੇ ਹਾਂ ਆਪਾਂ ਹਾਵੜਾ ਮੈਟਰੋ। ਪਹੁੰਚ ਗਏ, ਪਹੁੰਚ ਗਏ ਭਾਈ ਹਾਵੜਾ ਮੈਟਰੋ ਸਟੇਸ਼ਨ ਤੇ। ਆ ਗਏ ਆਪਾਂ ਹਾਵੜਾ ਮੈਟਰੋ ਸਟੇਸ਼ਨ ਤੇ। ਤੇ ਇੱਥੋਂ ਭਾਈ ਆਪਣੀ ਜਿਹੜੀ ਮੈਟਰੋ ਸਟੇਸ਼ਨ ਤੇ ਆਊਗੀ ਮੈਟਰੋ। ਤੇ ਇੱਥੇ ਭਾਈ ਇਹ ਗੇਟ ਜੇ ਖੋਲ੍ਹਦੇ ਹੁੰਦੇ ਆ, ਸਾਰੀ ਬੰਦ ਹੁੰਦੀ ਅੰਡਰਗਰਾਉਂਡ। ਤੇ ਹੁਣ ਦੇਖਦੇ ਹਾਂ ਆਪਾਂ, ਇੱਥੇ ਆਪਣੇ ਹਰਪਾਲ ਬਾਈ ਵੀ ਖੜੇ ਤੇ ਅੰਕਲ ਜੀ ਵੀ ਹਾਵੜਾ ਸਟੇਸ਼ਨ ਤੇ ਜਾਣਗੇ ਤੇ ਉਹ ਵੀ ਆਪਣੇ ਨਾਲ ਹੀ ਰਲ ਗਏ। ਆਪਾਂ ਇਹਨਾਂ ਤੋਂ ਪੁੱਛਿਆ ਸੀ ਵੀ ਭਾਈ ਹਾਵੜਾ ਮੈਟਰੋ ਸਟੇਸ਼ਨ ਨੂੰ ਕਿੱਧਰ ਨੂੰ ਰਾਹ ਜਾਂਦਾ ਹੈ, ਤੇ ਇਹ ਕਹਿੰਦੇ ਅਸੀਂ ਵੀ ਉੱਧਰ ਨੂੰ ਹੀ ਜਾਣਾ ਹੈ ਤੇ ਆਪਾਂ ਇਕੱਠੇ ਹੀ ਚੱਲਦੇ ਹਾਂ। ਇੱਥੇ ਆਣ ਕੇ ਲੱਗੂਗੀ ਤਾਂ ਫੇਰ ਇਹਦੇ ਟੀ ਟੀ ਕਰਕੇ ਗੇਟ ਜੇ ਖੋਲ੍ਹੇ ਜਾਣਗੇ ਆਪੀ। ਸਾਹਮਣੇ ਲਿਖਿਆ ਵਾ ਹਾਵੜਾ ਮੈਟਰੋ। ਤੇ ਇੱਧਰ ਭਾਈ ਆ ਗਿਆ ਹਾਵੜਾ ਦਾ ਰੇਲਵੇ ਸਟੇਸ਼ਨ, ਜਿਹਦੇ ਉੱਤੇ ਲਿਖਿਆ ਪਲੇਟਫਾਰਮ ਸੰਖਿਆ 1 ਤੋਂ 15 ਤੱਕ ਜਾਣੇ ਦਾ ਰਸਤਾ। ਤੇ ਹੁਣ ਭਾਈ ਇਹਨਾਂ ਤੋਂ ਪੁੱਛਦੇ ਹਾਂ ਆਪਾਂ ਵੀ ਲੁਧਿਆਣੇ ਜਿਹੜੀ ਸਿੱਧੀ ਟ੍ਰੇਨ ਜਾਂਦੀ ਹੈ ਉਹ ਕਿਹੜੇ ਪਲੇਟਫਾਰਮ ਤੇ ਚੱਲੂਗੀ। ਤੇ ਆਪਾਂ ਨੀਸ਼ੂ ਬਾਈ ਨੂੰ ਫੋਨ ਕੀਤਾ ਵਾ, ਹਰਪਾਲ ਬਾਈ ਨੇ, ਵੀ ਸਾਡੀਆਂ ਜਿਹੜੀਆਂ ਟਿਕਟਾਂ ਬੁੱਕ ਕਰਾਈਆਂ ਉਹਨਾਂ ਦੀ ਉਹ ਪਰਚੀ ਜੀ ਆ WhatsApp ਤੇ ਭੇਜ ਦੇ ਤੇ ਸਾਨੂੰ ਵੀ ਪਤਾ ਲੱਗ ਜਾਊ ਕਿਹੜੇ ਪਲੇਟਫਾਰਮ ਤੇ ਜਾਣਾ ਹੈ, ਤੇ ਫਿਰ ਸਾਨੂੰ ਸੌਖਾ ਹੋ ਜੂਗਾ ਹੋਰ ਜਾਣਾ। ਤੇ ਭਾਈ ਇੱਥੇ ਥਾਂ ਥਾਂ ਟੀਟੀ ਫਿਰਦੇ ਰਹਿੰਦੇ ਆ, ਟਿਕਟਾਂ ਚੈੱਕ ਕਰਾਓ ਤੇ ਟਿਕਟਾਂ ਚੈੱਕ ਕਰਾਓ। ਟਿਕਟ ਆਪਾਂ ਕਟਾ ਲਈ ਹੈ ਤੇ ਟਿਕਟ ਇੱਥੋਂ ਸਿੱਧੀ ਲੁਧਿਆਣੇ ਦੀ ਕਟਾਈ ਹੈ, 870 ਰੁਪਏ ਲੱਗੇ ਆ। ਤੇ ਸਿੱਧੀ ਕਲਕੱਤੇ ਤੋਂ ਹਾਵੜਾ ਰੇਲਵੇ ਸਟੇਸ਼ਨ ਤੋਂ ਆਪਾਂ ਲੁਧਿਆਣੇ ਦੀ ਟਿਕਟ ਕਟਾ ਲਈ ਆ। ਲੈ ਬਈ ਸੰਭਾਲ, 870 ਰੁਪਏ ਲੱਗੇ ਆ, ਠੀਕ ਹੈ। ਤੇ ਲੁਧਿਆਣੇ ਦੀ ਟਿਕਟ ਹੈ। ਹੁਣ ਆਪਾਂ ਅੰਬਾਲੇ ਉਤਰਨਾ ਕਿ ਕਿੱਥੇ ਉਤਰਨਾ ਉਹ ਤੈਨੂੰ ਤੂੰ ਦੇਖ ਲਈ। ਹੁਣ ਆਪਾਂ ਚੱਲਦੇ ਆਂ, 7 ਨੰਬਰ ਤੇ ਆਊਗੀ ਜਾਂ 8 ਨੰਬਰ ਤੇ ਆਊਗੀ ਪਲੇਟਫਾਰਮ ਤੇ। ਚੱਲ ਵੀ ਚੋਬਰਾ, ਚੱਕ ਆਪਣਾ ਸਮਾਨ, ਚੱਲੀਏ। ਲੱਭੀਏ ਹੁਣ 7-8 ਪਲੇਟਫਾਰਮ ਕਿੱਥੇ ਜੇ ਹੈ। ਇਹ ਆ ਹਾਵੜਾ ਰੇਲਵੇ ਸਟੇਸ਼ਨ ਦੇ ਹਾਲਾਤ, ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਗੀ। ਮੈਟਰੋ ਸਟੇਸ਼ਨ ਤੋਂ ਲੈ ਕੇ ਤੇ ਰੇਲਵੇ ਸਟੇਸ਼ਨ ਤੇ ਟਿਕਟ ਟੁਕਟ ਕਟਾਉਂਦਿਆਂ ਨੂੰ ਆਪਾਂ ਨੂੰ 5 ਵੱਜ ਗਏ ਤੇ ਆਪਣੀ ਜਿਹੜੀ ਟ੍ਰੇਨ ਆ 7 ਵਜੇ ਹੈ। ਤੇ ਹੁਣ ਆਪਾਂ ਇੱਥੇ ਕੋਈ ਜਗ੍ਹਾ ਲੱਭਦੇ ਆ ਤੇ ਉੱਥੇ ਬਹਿੰਦੇ ਆ, ਜਾਂ 6 7 ਤੇ ਆਊਗੀ ਜਾਂ 8 ਤੇ, ਇਹਨਾਂ ਦੋਨੇ ਪਲੇਟਫਾਰਮ ਤੋਂ ਇੱਕ ਤੇ ਆਪਣੀ ਟ੍ਰੇਨ ਆਊਗੀ। ਇਹ ਭਾਈ ਪਲੇਟਫਾਰਮ ਆ ਇੱਥੇ, ਤੇ ਇੱਥੇ ਆਣ ਕੇ ਟ੍ਰੇਨਾਂ ਜਿਹੜੀਆਂ ਲੱਗ ਜਾਂਦੀਆਂ ਹੈਗੀਆਂ। ਤੇ ਜ਼ਿਆਦਾਤਰ ਆਪਣੇ ਟ੍ਰੇਨਾਂ ਕਈ ਇੱਥੋਂ ਹੀ ਚੱਲਦੀਆਂ ਹੈਗੀਆਂ, ਜਿਵੇਂ ਜਿਹੜੀ ਹਾਵੜਾ ਐਕਸਪ੍ਰੈਸ ਹੈ, ਜਿਹੜੀ ਅੰਮ੍ਰਿਤਸਰ ਨੂੰ ਜਾਂਦੀ, ਉਹ ਕਲਕੱਤਾ ਤੋਂ ਹੀ ਚੱਲਦੀ ਹੈ। ਸਮਾਂ ਜਿਹੜਾ 5 ਵੱਜ ਕੇ ਤੇ 55 ਮਿੰਟ ਹੋ ਗਿਆ। ਹਜੇ ਤੱਕ ਆਪਣੀ ਟ੍ਰੇਨ ਆਈ ਨਹੀਂ, ਕਿਉਂਕਿ ਆਪਣੀ ਟ੍ਰੇਨ ਆਊਗੀ 6 ਵੱਜ ਕੇ ਤੇ 55 ਕੁ ਮਿੰਟਾਂ ਤੇ ਆਊਗੀ। ਘੰਟਾ ਕੁ ਹਜੇ ਆਪਾਂ ਨੂੰ ਹੋਰ ਵੇਟ ਕਰਨੀ ਪਊਗੀ। ਤੇ ਇਹ ਤੋਂ ਪਹਿਲਾਂ ਕਹਿੰਦੇ ਭਾਈ ਇੱਥੇ ਦੋ ਟ੍ਰੇਨਾਂ ਹੋਰ ਲੱਗਣਗੀਆਂ, ਤੇ ਮੈਨੂੰ ਲੱਗਦਾ ਇੱਕ ਟ੍ਰੇਨ ਤਾਂ ਆਈ ਜਾਂਦੀ ਹੈ ਉਹ ਸਾਹਮਣੇ। ਇਹ 10 ਨੰਬਰ ਪਲੇਟਫਾਰਮ ਹੈ ਜਿੱਥੇ ਆਪਾਂ ਖੜੇ ਹਾਂ, ਇਹ 9 ਨੰਬਰ ਹੈ ਜਿਹਦੇ ਤੇ ਆਪਣੀ ਟ੍ਰੇਨ ਆਊਗੀ। ਇੱਕ ਗੱਲ ਹੋਰ ਭਾਈ, ਇੱਥੇ ਜ਼ਿਆਦਾਤਰ ਆਪਾਂ ਗੱਡੀਆਂ ਜੀਆਂ ਫਿਲਮਾਂ 'ਚ ਹੀ ਦੇਖੀਆਂ ਸੀਗੀਆਂ, ਇੱਥੇ ਇਹ ਬਹੁਤ ਚੱਲਦੀਆਂ ਟੈਕਸੀਆਂ ਇੱਥੇ। ਇਹ ਦੋ ਕਲਰ ਦੀਆਂ, ਇੱਕ ਤਾਂ ਚਿੱਟੇ ਕਲਰ ਦੀ ਤੇ ਇੱਕ ਖੱਟੇ ਕਲਰ ਦੀ। ਤੇ ਆਪਾਂ ਪਿੱਛੇ ਕਲਿੱਪ ਬਣਾਈ, ਉਹ ਸਾਈਡ ਤੇ ਲਾਵਾਂਗੇ। ਉਹ ਇਹ ਗੱਡੀਆਂ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਕਲਕੱਤਾ ਦੇ ਵਿੱਚ। ਤੇ ਇਹ ਭਾਈ ਸ਼ਹਿਰ ਦੇ ਵਿੱਚੋਂ ਆਣ ਕੇ ਰੋਡ ਬਣਾਈ ਵੀ ਹੈ ਤੇ ਅੰਦਰ ਆਵਾਜਾਈ ਵਾਸਤੇ, ਤੇ ਗੱਡੀਆਂ ਵਗੈਰਾ ਅੰਦਰ ਆਉਂਦੀਆਂ ਜਾਂਦੀਆਂ ਇੱਥੋਂ। ਤੇ ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਉੱਧਰ ਪਲੇਟਫਾਰਮ ਤੇ ਲਿਖਿਆ ਹੋਇਆ ਸੀ 1 ਤੋਂ 15 ਤੀਕਰ। ਇੱਥੇ ਅੱਡ ਅੱਡ ਗੇਟ ਬਣੇ ਹੋਏ ਆ। ਜਿਹੜਾ ਉਹ ਸਾਹਮਣੇ ਗੱਡੀ ਆਈ ਜਾਂਦੀ, ਉੱਧਰ ਵੀ ਗੇਟ ਆ, ਉਹਦੇ ਉੱਤੇ ਵੀ ਲਿਖਿਆ 15। ਇੱਥੇ ਪਲੇਟਫਾਰਮ ਮੈਨੂੰ ਲੱਗਦਾ ਵੀ 34 35 ਪਲੇਟਫਾਰਮ ਹੈ। ਤੇ ਆਪਾਂ ਹਜੇ ਤੱਕ ਵੇਟ ਕਰੀ ਜਾਂਦੇ ਹਾਂ ਆਪਣੀ ਟ੍ਰੇਨ ਦੀ, ਤੇ ਘੰਟਾ ਪਿਆ, ਘੰਟਾ ਹੋਰ ਆਪਾਂ ਪਲੇਟਫਾਰਮ ਤੇ ਬਹਿ ਕੇ ਵੇਟ ਕਰਦੇ ਹਾਂ ਤੇ ਫਿਰ ਆਪਾਂ ਟ੍ਰੇਨ ਆਉਂਦੀ ਹੈ ਤੇ ਚੜ੍ਹਦੇ ਹਾਂ। ਤੇ ਅੱਜ 1 ਤਰੀਕ ਦੀ ਸ਼ਾਮ ਪਊਗੀ ਤੇ 2 ਤਰੀਕ ਤੇ 3 ਤਰੀਕ ਨੂੰ ਇਹ ਆਪਾਂ ਨੂੰ ਲੁਧਿਆਣੇ 5 ਜਾਂ 6 ਵਜੇ ਦੇ ਲਵੇ ਤਵੇ ਲਾਊਗੀ ਇਹ ਜਿਹੜੀ ਟ੍ਰੇਨ ਹੈ। ਤੇ ਹੁਣ ਆਪਾਂ ਤੁਹਾਨੂੰ ਟ੍ਰੇਨ ਦਾ ਸਫ਼ਰ ਦਿਖਾਵਾਂ ਕਿੱਦਾਂ ਰਹਿੰਦਾ। ਆਪਾਂ ਜਨਰਲ ਡੱਬੇ ਦੀ ਟਿਕਟ, ਜਿਹੜੀ ਟਿਕਟ ਹੈ, ਉਹ ਲਿੱਤੀ ਵੀ ਹੈ, ਕਿਉਂਕਿ ਰਿਜਰਵੇਸ਼ਨ ਡੱਬੇ ਦੀ ਟਿਕਟ ਆਪਾਂ ਨੂੰ ਮਿਲੀ ਨਹੀਂ ਸੀਗੀ ਤੇ ਉਹ ਪੈਂਦੀ ਮਹਿੰਗੀ ਸੀਗੀ, ਇੱਕ ਜਾਣੇ ਦੀ 2000 ਦੇ ਲਵੇ ਤਵੇ ਪੈਂਦੀ ਸੀ। ਤੇ ਇਹਦੇ ਕਰਕੇ ਆਪਾਂ ਨੂੰ ਇਹ ਸਸਤੀ ਪਈ ਹੈ। ਦੋਨਾਂ ਭਰਾਵਾਂ ਦੀ ਆਪਣੀ ਟਿਕਟ ਹੈ ਜਿਹੜੀ 850 ਦੇ ਲਵੇ ਤਵੇ ਪਈ ਹੈ। ਇਹ ਭਾਈ ਕਿਹੜੀ ਟ੍ਰੇਨ ਆ ਗਈ ਹੈ? ਹਾਂ ਸੱਚ ਕਿਹਾ ਸੀ ਇਹਨਾਂ ਨੇ ਵੀ ਇੱਕ ਟ੍ਰੇਨ ਪਹਿਲਾਂ ਆਊਗੀ ਇਹ ਤੋਂ, ਉਹ ਆਈ ਹੈ। ਨਹੀਂ ਨਹੀਂ, ਆਪਣੀ ਟ੍ਰੇਨ ਨਹੀਂ ਗੀ ਇਹ। ਆਪਣੀ 6:55 ਤੇ ਆਊਗੀ ਤੇ 7:15 ਮਿੰਟਾਂ ਤੇ ਇੱਥੋਂ ਚੱਲੂਗੀ। ਤੇ ਉਹਦੇ ਉੱਤੇ ਹਾਵੜਾ ਐਕਸਪ੍ਰੈਸ ਲਿਖਿਆ ਹੋਊਗਾ ਤੇ ਸਾਈਡਾਂ ਤੇ ਲਿਖਿਆ ਹੋਊਗਾ ਕਲਕੱਤਾ ਟੂ ਅੰਮ੍ਰਿਤਸਰ। ਆਪਣੀ ਟ੍ਰੇਨ ਦਾ ਮੈਡਮ ਜੀ ਹੋਕਾ ਦੇਣ ਲੱਗ ਗਈ ਵੀ ਭਾਈ ਹਾਵੜਾ ਐਕਸਪ੍ਰੈਸ 9 ਨੰਬਰ ਪਲੇਟਫਾਰਮ ਤੇ ਆਊਗੀ, ਜਿਹੜੀ ਅੰਮ੍ਰਿਤਸਰ ਨੂੰ ਜਾਣਾ ਹੈ। ਤੇ ਆਹ ਆਈ ਜਾਂਦੀ ਆਪਣੇ ਵਾਲੀ ਟ੍ਰੇਨ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਚੱਲ ਠੀਕ ਹੈ, ਚੰਗਾ ਭਾ।
ਆ ਗਈ ਆਪਣੇ ਵਾਲੀ ਟ੍ਰੇਨ ਹਾਵੜਾ ਟੂ ਅੰਮ੍ਰਿਤਸਰ। ਇਹ ਖਾਸੀ ਲੰਬੀ ਹੋਊਗੀ ਮੈਨੂੰ ਲੱਗਦਾ, ਤੇ ਆਪਾਂ ਨੂੰ ਬੈਗ ਚੱਕ ਕੇ ਤੇ ਆਪਾਂ ਨੂੰ ਪਿੱਛੇ ਨੂੰ ਜਾਣਾ ਪਊਗਾ। ਤੇ ਆਪਣੇ ਸਾਥੀਆਂ ਨੂੰ ਕਹਿੰਦੇ ਆ ਵੀ ਭਾਈ ਬੈਗ ਚੱਕ ਲਈਏ ਤੇ ਪਿੱਛੇ ਨੂੰ ਚੱਲਦੇ ਆ। ਇਹਦੇ ਦੋ ਡੱਬੇ ਜਿਹੜੇ ਲੋਕਲ ਉਹ ਅੱਗੇ ਹੋਣਗੇ ਤੇ ਦੋ ਜਿਹੜੇ ਪਿੱਛੇ ਹੋਣਗੇ। ਜਦੋਂ ਉਧਰ ਨੂੰ ਗਈ ਤਾਂ ਉਹ ਫਿਰ ਮੂਹਰੇ ਹੋ ਜਾਣਗੇ। ਤੇ ਬਾਕੀ ਸਾਰੀ ਇਹ ਰਿਜ਼ਰਵੇਸ਼ਨ ਹੈ, ਜਾਊਗੀ ਅੰਮ੍ਰਿਤਸਰ ਨੂੰ, ਤੇ ਉਹ ਜਿਹੜੇ ਆਪਾਂ ਡੱਬਿਆਂ ਤੇ ਬਹਿਣਾ ਤੇ ਉਹ ਮੂਹਰੇ ਹੋ ਜਾਣਗੇ ਭਾਈ ਦੋਨੇ ਡੱਬੇ। ਤੇ ਹੁਣ ਆਪਣੇ ਸਾਥੀ ਨੂੰ ਕਹਿੰਦੇ ਆ ਵੀ ਚੱਕ ਲਈਏ ਆਪਣਾ ਜੁੱਲੀ ਬਿਸਤਰ ਤੇ ਆਪਾਂ ਚੱਲੀਏ ਪਿੱਛੇ ਨੂੰ। ਇੱਥੇ ਲਵੇ ਤਵੇ ਨਹੀਂ ਇਹ ਡੱਬੇ ਲੱਗਣੇ, ਉਹ ਖਾਸੀ ਲੰਬੀ ਟ੍ਰੇਨ ਹੈ ਇਹ। ਤੇ ਜਿਹੜਾ ਅੱਜ ਦਾ ਆਪਣਾ ਸਫ਼ਰ ਹੋਊ ਇਹ ਲਗਭਗ ਜਿਵੇਂ ਟਿਕਟ ਤੇ ਲਿਖਿਆ ਵਾ ਇਹਨਾਂ ਨੇ 1734 ਕਿਲੋਮੀਟਰ ਦੇ ਲਵੇ ਤਵੇ ਲਿਖਿਆ ਵਾ। ਹਰਪਾਲ ਬਾਈ, ਜਿਹੜੇ ਆਪਣੇ ਵਾਲੇ ਡੱਬੇ ਆਉਣੇ ਲੋਕਲ, ਉਹ ਜਾਂ ਤਾਂ ਦੋ ਮੂਹਰੇ ਆਉਣਗੇ ਜਾਂ ਪਿੱਛੇ ਆਉਣਗੇ, ਤੇ ਆਪਾਂ ਨੂੰ ਲੱਗਦਾ ਪਿੱਛੇ ਨੂੰ ਵੱਟ ਲਈਏ। ਜੁੱਲੀ ਬਿਸਤਰਾ ਚੱਕ ਲਾ, ਚੱਲੀਏ।
ਉਹ ਖੜ ਜਾਈ ਤਾਂ ਖੜੂਗੀ।
ਖੜੂਗੀ ਨਹੀਂ ਭਾਈ, ਇਹ ਧੱਕਾ ਮੁੱਕੀ ਬਾਹਲਾ ਹੋਣਾ, ਸਾਰੀ ਜਨਤਾ ਮਗਰ ਨੂੰ ਗਈ ਐ। ਆ ਸਾਰਾ ਪਲੇਟਫਾਰਮ ਖਾਲੀ ਤੇ ਨਾ ਵਿਚਾਲੇ ਇਹ ਜਿਹੜੇ ਭਾਈ ਬੁੱਕ ਹੋਈਆਂ ਟਿਕਟਾਂ ਉਹਨਾਂ ਵਾਸਤੇ ਆ, ਆਪਣੇ ਵਾਸਤੇ ਪਿੱਛੇ ਆ। ਚੱਲੀਏ।
AC first comer to timer.
ਇਹ ਆਪਣੇ ਵਾਸਤੇ ਹੈ ਨਹੀਂਗਾ, ਆਪਾਂ ਫਿਰ ਪਿੱਛੇ ਚੱਲਦੇ ਆ।
ਨਹੀਂ ਹੈਗੀ
ਰੋਗੀ ਆ, ਆਇਆ ਚੱਕ ਲਿਆ ਜੁੱਲੀ ਬਿਸਤਰਾ। ਹੌਲੀ ਹੋ ਗਈ ਐ ਤੇ ਖਾਸੀ ਲੰਬੀ ਐ ਇਹ ਟ੍ਰੇਨ ਹੈ ਜਿਹੜੀ, ਖਾਸੀ ਲੰਬੀ ਐ। ਤੇ ਆਪਾਂ ਆਪਦਾ ਝੋਲਾ ਚੱਕ ਲਿਆ ਭਾਈ, ਤੇ ਆਪਾਂ ਹੁਣ ਪਿੱਛੇ ਨੂੰ ਚੱਲਦੇ ਆਂ। ਆਹ ਦੇਖ ਲਓ ਭੱਜ ਭੱਜ ਕੇ ਆਈ ਜਾਂਦੇ ਜਿਹੜੇ ਬਾਈ, ਇਹ ਸਾਰੇ ਸਾਡੇ ਤਰ੍ਹਾਂ ਲੋਕਲ ਡੱਬੇ ਵਾਲੇ ਆ। ਲੋਕਲ ਡੱਬੇ ਵਾਸਤੇ ਤੇ ਲਾਈਨ ਲੱਗੀ ਪਈ ਆ ਭਾਈ, ਤੇ ਲਾਈਨ ਵੀ ਖਾਸੀ ਲੰਬੀ ਆ ਮੈਨੂੰ ਲੱਗਦਾ। ਤੇ ਜ਼ੂਮ ਕਰਕੇ ਦਿਖਾਵਾਂ ਤੇ ਉਹ ਕਰੇ ਲਾਈਨ ਦੇਖਦੀ ਆ। ਮੈਨੂੰ ਇਹ ਲੱਗਦਾ ਵੀ ਕਿਤੇ ਲਾਈਨ ਦੇ ਚੱਕਰ 'ਚ ਟ੍ਰੇਨ ਨਾ ਲੰਘ ਜੇ। ਹੈ ਹਰਪਾਲ ਬਾਈ, ਵੀ ਲਾਈਨ ਦੇ ਚੱਕਰ 'ਚ ਟ੍ਰੇਨ ਤਾਂ ਨਹੀਂ ਲੰਘਦੀ? ਠੀਕ ਹੈ, ਠੀਕ ਹੈ। ਤੇ ਸਾਰੇ ਦੋ ਡੱਬਿਆਂ 'ਚ ਜਿਹੜੀ ਲਾਈਨ ਲੱਗੀ ਵੀ ਆ ਉਸ 'ਚ ਜਾਣਗੇ, ਤੇ ਉਹ 'ਚ ਇਹ ਦੋ ਮੂੰਹ ਜਾਣਗੇ। ਖੜੇ ਆ ਸਾਹਮਣੇ।
7:17 ਹੋ ਗਏ ਤੇ ਆਪਣੀ ਟ੍ਰੇਨ ਚੱਲ ਪਈ ਆ ਭਾਈ। ਤੇ ਆਪਾਂ ਉਤਲੀਆਂ ਜਿਹੜੀਆਂ ਦੋ ਸੀਟਾਂ ਮੱਲ ਲੀਆਂ। ਆਪਣਾ ਹਰਪਾਲ ਬਾਈ ਬੈਠਾ, ਬੈਗ ਰੱਖੀ ਤੇ ਉਹ ਮੇਰੀ ਥੈਲੀ ਜੀ। ਤੇ ਇੱਧਰ ਆਪਾਂ ਆਪਦੀ ਜਗ੍ਹਾ ਮੱਲੀ ਬੈਠੇ ਆ। ਤੇ ਇੱਧਰ ਆਪਣੇ ਨਾਲ ਬਾਈ ਬੈਠਾ ਹੈ, ਇਹ ਪਤਾ ਨਹੀਂ ਕਿੱਥੋਂ ਤੱਕ ਜਾਊਗਾ ਬਾਈ। ਇੱਕ ਵਾਰੀ ਤਾਂ ਆਪਾਂ ਇੱਥੇ ਆਪਦੀ ਢੂਈ ਸਿੱਧੀ ਕਰ ਲਾਂਗੇ। ਸੈੱਟ ਹੈ ਹਰਪਾਲ ਬਾਈ? ਵਧੀਆ ਮਿਲ ਗਈ ਸੀਟ ਟਾਈਮ ਨਾ? ਠੀਕ ਹੈ, ਠੀਕ ਹੈ। ਤੇ ਭਾਈ ਫੋਨ ਵੀ ਚਾਰਜ ਲਾਈ ਖੜਾ ਨਾਲ ਦੀ ਨਾਲ ਹੀ। ਦੇਖਦੇ ਹਾਂ ਅੱਜ ਦਾ ਸਫ਼ਰ ਕਿਵੇਂ ਦਾ ਰਹਿੰਦਾ ਹੈ। ਕਲਕੱਤਾ ਟੂ ਲੁਧਿਆਣਾ ਹੀ ਕਹਿ ਦਈਏ, ਲੁਧਿਆਣਾ ਹਾਵੜਾ ਐਕਸਪ੍ਰੈਸ। ਅੱਜ ਤੱਕ ਤਾਂ ਨੋਰਮਲ ਹੀ ਆ ਭੀੜ, ਬਾਕੀ ਹਜੇ ਪਤਾ ਨਹੀਂ ਅੱਗੇ ਜਾ ਕੇ ਵੱਧ ਵੀ ਸਕਦੀ ਹੈ ਕਿਉਂਕਿ ਰੇਲ ਹੈ ਭਾਈ ਅੱਗੇ ਦਾ ਹਜੇ ਪਤਾ ਨਹੀਂ ਹੈ, ਕਿਉਂਕਿ ਟ੍ਰੇਨ ਹੈ ਜਿਹੜੀ ਇਸ ਰੇਲਵੇ ਸਟੇਸ਼ਨ ਤੋਂ ਚੱਲੀ ਹੈ, ਜਮਾਂ ਖਾਲੀ ਸੀ। ਤੇ ਅੱਗੇ ਦੇਖਦੇ ਹਾਂ ਵੀ ਕੀ ਬਣਦਾ ਸਫ਼ਰ 'ਚ, ਕੀ ਗੱਲਬਾਤ ਹੁੰਦੀ ਹੈ। ਸਮਾਂ ਜਿਹੜਾ 10:30 ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਟ੍ਰੇਨ ਦੇ ਵਿੱਚ ਬੈਠੇ ਹਾਂ। ਆਪਾਂ ਨੂੰ ਇਹ ਤਾਂ ਪਤਾ ਨਹੀਂ ਕਿੱਥੇ ਪਹੁੰਚ ਗਏ ਕਿੱਥੇ ਨਹੀਂ। ਤੇ ਕਈ ਵੀਰ ਭਰਾਵਾਂ ਦੇ ਕਮੈਂਟ ਬਹੁਤ ਆਈ ਜਾਂਦੇ ਸੀ, ਭਾਈ ਤੂੰ ਸੁੱਖ ਸ਼ਾਂਤੀ ਘਰੇ ਆਈ ਜਾਂਦਾ, ਕੀ ਗੱਲਬਾਤ ਹੈ? ਹਾਂ ਬਾਈ, ਸਾਰੀ ਸੁੱਖ ਸ਼ਾਂਤੀ ਹੈ, ਮੰਮੀ ਡੈਡੀ ਸਾਰੇ ਚੜ੍ਹਦੀ ਕਲਾ ਵਿੱਚ। ਆਪਾਂ ਨੂੰ ਆਪਦੇ ਪਰਸਨਲ ਕੰਮ ਸੀਗਾ ਬੈਂਕ ਦੇ ਵਿੱਚ, ਉਹਦੇ ਕਰਕੇ ਆਪਾਂ ਘਰ ਵਾਪਿਸ ਆਈ ਜਾਂਦੇ ਆ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।